ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਵੀਡੀਓ ਵਿੱਚ ਅਸੀਂ ਜਾਣਾਂਗੇ ਕੜਾਹ ਪ੍ਰਸ਼ਾਦ ਜਾਂ ਦੇਗ ਦਾ ਇਤਿਹਾਸ। ਕੜਾਹ ਪ੍ਰਸ਼ਾਦ ਦੀ ਸ਼ੁਰੂਆਤ ਕਦੋਂ, ਕਿਵੇਂ ਤੇ ਕਿਸ ਗੁਰੂ ਸਾਹਿਬਾਨ ਵੱਲੋਂ ਹੋਈ, ਅੱਜ ਵੀਡੀਓ ਦੇ ਵਿੱਚ ਆਪਾਂ ਨੇ ਇਸੇ ਵਿਸ਼ੇ ਦੇ ਉੱਤੇ ਚਰਚਾ ਕਰਨੀ ਆ ਜੀ। ਤਾਂ ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹੋ। ਇਤਿਹਾਸ ਦੇ ਵਿੱਚ ਇਸ ਨੂੰ ਲੈ ਕੇ ਦੋ ਸਾਖੀਆਂ ਪ੍ਰਚਲਿਤ ਨੇ ਤੇ ਦੋਨੋਂ ਸਾਖੀਆਂ ਪਾਤਸ਼ਾਹੀ ਪਹਿਲੀ ਸ੍ਰੀ Guru Nanak Dev Ji ਦੇ ਨਾਲ ਸੰਬੰਧਿਤ ਨੇ। ਇਸ ਤਰ੍ਹਾਂ ਆਪਣੇ ਇੱਕ ਸਵਾਲ ਦਾ ਜਵਾਬ ਜੋ ਆਪਾਂ ਨੂੰ ਸ਼ੁਰੂਆਤ ਦੇ ਵਿੱਚ ਮਿਲ ਜਾਂਦਾ ਗਾ ਕਿ ਜੋ ਕੜਾਹ ਪ੍ਰਸ਼ਾਦ ਦੀ ਸ਼ੁਰੂਆਤ ਸੀ ਉਹ ਸ੍ਰੀ Guru Nanak Dev Ji ਦੇ ਸਮੇਂ ਤੋਂ ਹੋਈ ਸੀ ਤੇ ਉਹਨਾਂ ਨੇ ਇਸ ਦੀ ਸ਼ੁਰੂਆਤ ਕੀਤੀ ਸੀ। ਹੁਣ ਆਪਾਂ ਜਾਣਦੇ ਹਾਂ ਉਹ ਦੋਨੋਂ ਸਾਖੀਆਂ ਦੇ ਬਾਰੇ ਦੇ ਵਿੱਚ। ਉਸ ਤੋਂ ਪਹਿਲਾਂ ਜੋ ਵੀ ਸੰਗਤ ਇਸ ਵੀਡੀਓ ਦੇ ਮਾਧਿਅਮ ਰਾਹੀਂ ਚੈਨਲ ਤੇ ਪਹਿਲੀ ਵਾਰ ਆਈ ਆ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਨੇ ਜੀ, ਕਿਉਂਕਿ ਚੈਨਲ ਦੇ ਉੱਤੇ ਇਸ ਤਰ੍ਹਾਂ ਦੀਆਂ ਇਤਿਹਾਸਕ ਸਾਖੀਆਂ, ਇਤਿਹਾਸਕ ਗੁਰਦੁਆਰਾ ਸਾਹਿਬ ਤੇ ਹੋਰ ਇਤਿਹਾਸਕ ਸਥਾਨਾਂ ਦੀਆਂ ਜੋ ਵੀਡੀਓਜ਼ ਨੇ ਉਹ ਅਕਸਰ ਆਉਂਦੀਆਂ ਰਹਿੰਦੀਆਂ ਨੇ। ਉਹਨਾਂ ਨੂੰ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਜਾਣਕਾਰੀ ਚੰਗੀ ਲੱਗੀ ਤਾਂ ਵੀਡੀਓ ਨੂੰ ਅੱਗੇ ਸ਼ੇਅਰ ਕਰਿਓ, ਕਮੈਂਟਾਂ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਗਵਾਇਓ ਜੀ। ਤਾਂ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਤਾਂ ਪਹਿਲੀ ਸਾਖੀ ਦੇ ਮੁਤਾਬਕ ਪਾਤਸ਼ਾਹੀ ਪਹਿਲੀ ਸ੍ਰੀ Guru Nanak Dev Ji ਜਦੋਂ ਭਾਈ ਮਰਦਾਨਾ ਜੀ ਦੇ ਨਾਲ ਉਦਾਸੀਆਂ ਕਰਦੇ ਸਮੇਂ ਕਰਤਾਰਪੁਰ ਸਾਹਿਬ ਤੋਂ Amritsar Sahib ਦੀ ਧਰਤੀ ਤੇ ਪਹੁੰਚਦੇ ਨੇ ਤਾਂ ਉਹ ਇੱਕ ਜੰਗਲ ਦੇ ਵਿੱਚ ਇੱਕ ਰੁੱਖ ਦੇ ਨੀਚੇ ਛੱਪੜੀ ਦੇ ਕਿਨਾਰੇ ਤੇ ਵਿਸ਼ਰਾਮ ਕਰਨ ਦੇ ਲਈ ਰੁਕਦੇ ਨੇ। ਉਸ ਸਮੇਂ ਉੱਥੇ ਨਜ਼ਦੀਕ ਦੇ ਪਿੰਡ ਸੁਲਤਾਨਵਿੰਡ ਦਾ ਇੱਕ ਚੌਧਰੀ ਹੁੰਦਾ, ਤਾਰਾ ਚੌਧਰੀ। ਜਦੋਂ ਉਸ ਨੂੰ ਇਹਨਾਂ ਗੁਰੂ ਜੀ ਦੇ ਇੱਥੇ ਆਉਣ ਦਾ ਪਤਾ ਲੱਗਦਾ ਤਾਂ ਉਹ ਗੁਰੂ ਜੀ ਦੀ ਸ਼ਰਨ ਦੇ ਵਿੱਚ ਆਉਂਦਾ ਤੇ ਗੁਰੂ ਜੀ ਨੂੰ ਆਖਦਾ ਕਿ ਉਸ ਦੇ ਲਾਇਕ ਕੋਈ ਸੇਵਾ ਹੋਵੇ ਤਾਂ ਉਸ ਨੂੰ ਜ਼ਰੂਰ ਦੱਸੋ ਜੀ। ਤਾਂ Guru Nanak Dev Ji ਉਸ ਨੂੰ ਆਟਾ, ਦੇਸੀ ਘੀ ਤੇ ਖੰਡ ਲੈ ਕੇ ਆਉਣ ਲਈ ਕਹਿੰਦੇ ਨੇ। ਹੁਣ ਗੁਰੂ ਜੀ ਜੰਗਲ ਦੇ ਵਿੱਚ ਰੁਕੇ ਹੁੰਦੇ ਨੇ ਤਾਂ ਉੱਥੋਂ ਲੱਕੜੀਆਂ ਤੇ ਨਜ਼ਦੀਕ ਛੱਪੜੀ ਹੋਣ ਕਰਕੇ ਪਾਣੀ ਦਾ ਪ੍ਰਬੰਧ ਆਸਾਨੀ ਦੇ ਨਾਲ ਹੋ ਜਾਂਦਾ ਗਾ। ਤੇ Guru Nanak Dev Ji ਨੇ ਜੋ ਤਾਰਾ ਚੌਧਰੀ ਤੋਂ ਰਸਦ ਮੰਗਵਾਈ ਸੀ ਉਸ ਦੇ ਨਾਲ ਉਹ ਕੜਾਹ ਪ੍ਰਸ਼ਾਦ ਤਿਆਰ ਕਰਦੇ ਨੇ ਜੀ। ਤੇ ਇਹ ਕੜਾਹ ਪ੍ਰਸ਼ਾਦ ਉਹ ਭਾਈ ਮਰਦਾਨਾ ਜੀ ਤੇ ਤਾਰਾ ਚੌਧਰੀ ਨੂੰ ਵਰਤਾਉਂਦੇ ਨੇ। ਪ੍ਰਸ਼ਾਦ ਛਕਣ ਤੋਂ ਬਾਅਦ ਭਾਈ ਮਰਦਾਨਾ ਜੀ ਗੁਰੂ ਜੀ ਨੂੰ ਆਖਦੇ ਨੇ ਕਿ ਇਸ ਨੂੰ ਦੁਬਾਰਾ ਵੀ ਤਿਆਰ ਕੀਤਾ ਜਾ ਸਕਦਾ ਜੀ। ਤਾਂ Guru Nanak Dev Ji ਉੱਥੇ ਵਚਨ ਕਰਦੇ ਨੇ ਕਿ ਭਾਈ ਮਰਦਾਨਾ ਜੀ, ਇੱਕ ਸਮਾਂ ਐਸਾ ਆਵੇਗਾ ਜਦੋਂ ਇਸ ਸਥਾਨ ਦੇ ਉੱਤੇ ਨਿੱਤ ਦੇਗ ਵਰਤਿਆ ਕਰੇਗੀ। ਗੁਰੂ ਜੀ ਦੇ ਉਹਨਾਂ ਵਚਨਾਂ ਨਾਲ ਹੀ ਅੱਜ ਦੇ ਸਮੇਂ ਹਰ ਗੁਰੂ ਘਰ ਦੇ ਵਿੱਚ ਕੜਾਹ ਪ੍ਰਸ਼ਾਦ ਦੀ ਦੇਗ ਵਰਤਾਈ ਜਾਂਦੀ ਹੈਗੀ।
ਤੇ ਉਹ ਜਦੋਂ ਗੁਰੂ ਜੀ ਨੇ ਜਿਸ ਸਥਾਨ ਦੇ ਉੱਤੇ, ਜਿਸ ਰੁੱਖ ਦੇ ਨੀਚੇ ਦੇਗ ਤਿਆਰ ਕੀਤੀ ਸੀ, ਉਸ ਰੁੱਖ ਨੂੰ ਅੱਜ ਮੌਜੂਦਾ ਸਮੇਂ ਦੇ ਵਿੱਚ ਅਸੀਂ ਦੁੱਖ ਭੰਜਨੀ ਬੇਰੀ ਦੇ ਨਾਂ ਨਾਲ ਜਾਣਦੇ ਆਂਗੇ। ਤੇ ਜਿਸ ਛੱਪੜੀ ਦੇ ਕਿਨਾਰੇ ਗੁਰੂ ਜੀ ਬੈਠੇ ਸੀ, ਉਹ ਦਰਬਾਰ ਸਾਹਿਬ Amritsar Sahib ਦਾ ਸਰੋਵਰ ਹੈਗਾ, ਜਿਸ ਦੇ ਵਿੱਚ ਬੀਬੀ ਰਜਨੀ ਦੇ ਪਤੀ ਦਾ ਕੋਹੜ ਦਾ ਰੋਗ ਜੋ ਸੀ ਦੂਰ ਹੋਇਆ ਸੀ। ਤਾਂ ਇਹ ਸੀ ਜੀ ਇਤਿਹਾਸ ਦੇ ਵਿੱਚ ਪਹਿਲੀ ਸਾਖੀ, ਜਿਸ ਦੇ ਮੁਤਾਬਕ ਕੜਾਹ ਪ੍ਰਸ਼ਾਦ ਦੀ ਸ਼ੁਰੂਆਤ Guru Nanak Dev Ji ਵੱਲੋਂ Amritsar Sahib ਦੀ ਧਰਤੀ ਤੋਂ ਕੀਤੀ ਗਈ ਸੀ। ਹੁਣ ਆਪਾਂ ਗੱਲ ਕਰਦੇ ਹਾਂ ਦੂਜੀ ਸਾਖੀ ਦੀ। ਦੂਜੀ ਸਾਖੀ ਦੇ ਮੁਤਾਬਕ Guru Nanak Dev Ji ਭਾਈ ਮਰਦਾਨਾ ਜੀ ਦੇ ਨਾਲ ਜਦੋਂ ਉਦਾਸੀਆਂ ਕਰਦੇ ਸਮੇਂ ਬਗਦਾਦ ਸ਼ਹਿਰ ਪਹੁੰਚਦੇ ਨੇ, ਤਾਂ ਉਹ ਉੱਥੇ ਸ਼ਹਿਰ ਦੇ ਬਾਹਰੋਂ ਬਾਹਰ ਰੁਕ ਕੇ ਵਿਸ਼ਰਾਮ ਕਰਦੇ ਨੇ। ਉਸ ਸਮੇਂ ਬਗਦਾਦ ਸ਼ਹਿਰ ਦੇ ਅੰਦਰ ਸੰਗੀਤ ਸੁਣਨਾ, ਸੰਗੀਤ ਵਜਾਉਣਾ ਉਸ ਤੇ ਪੂਰੀ ਤਰ੍ਹਾਂ ਮਨਾਹੀ ਹੁੰਦੀ ਹੈਗੀ। ਤੇ ਅਗਲੇ ਦਿਨ ਵਿਸ਼ਰਾਮ ਕਰਨ ਤੋਂ ਬਾਅਦ ਸੁਬਾਹ ਪਹਿਲੇ ਪਹਿਰ ਪਹਿਲੀ ਨਮਾਜ਼ ਤੋਂ ਪਹਿਲਾਂ ਹੀ ਤੇ Guru Nanak Dev Ji ਭਾਈ ਮਰਦਾਨਾ ਜੀ ਨੂੰ ਆਖਦੇ ਨੇ ਕਿ ਰਬਾਬ ਛੇੜੋ। ਤਾਂ ਜਵਾਬ ਦੇ ਵਿੱਚ ਭਾਈ ਮਰਦਾਨਾ ਜੀ ਆਖਦੇ ਨੇ ਕਿ ਗੁਰੂ ਜੀ, ਇੱਥੇ ਤਾਂ ਸੰਗੀਤ ਵਜਾਉਣਾ ਮਨ੍ਹਾ ਗਾ, ਤਾਂ ਫਿਰ ਆਪਾਂ ਨੇ ਰਬਾਬ ਕਿਉਂ ਵਜਾਉਣਾ? ਤਾਂ ਗੁਰੂ ਜੀ ਆਖਦੇ ਨੇ ਕਿ ਕੋਈ ਗੱਲ ਨਹੀਂ ਮਰਦਾਨਾ ਜੀ, ਤੁਸੀਂ ਰਬਾਬ ਛੇੜੋ, ਜਦੋਂ ਕੋਈ ਆਪਣੇ ਤੋਂ ਸਵਾਲ ਕਰੇਗਾ ਤਾਂ ਅਸੀਂ ਉਸ ਦਾ ਜਵਾਬ ਦੇਵਾਂਗੇ, ਤੁਸੀਂ ਰਬਾਬ ਵਜਾਓ। ਤਾਂ ਭਾਈ ਮਰਦਾਨਾ ਜੀ ਰਬਾਬ ਵਜਾਉਣ ਲੱਗ ਜਾਂਦੇ ਨੇ। ਉਸ ਸਮੇਂ ਬਗਦਾਦ ਸ਼ਹਿਰ ਦੇ ਵਿੱਚ ਇੱਕ ਪੀਰ ਹੁੰਦੇ ਨੇ ਜੋ ਕਿ ਬਹੁਤ ਪਹੁੰਚੇ ਹੋਏ ਹੁੰਦੇ ਨੇ, ਪੀਰ ਦਸਤਗੀਰ। ਜਦੋਂ ਉਹਨਾਂ ਦੇ ਕੰਨੀਂ ਸੰਗੀਤ ਪੈਂਦਾ ਗਾ ਤਾਂ ਉਹ ਆਪਣੇ ਮੁਰੀਦਾਂ ਨੂੰ ਬੁਲਾਉਂਦੇ ਨੇ ਤੇ ਗੁਰੂ ਜੀ ਕੋਲ ਭੇਜਦੇ ਨੇ ਕਿ ਦੇਖੋ ਜਾ ਕੇ ਕੌਣ ਆ ਤੇ ਉਸ ਨੂੰ ਇਹ ਸੰਗੀਤ ਵਜਾਉਣ ਤੋਂ ਮਨ੍ਹਾ ਕਰੋ। ਤਾਂ ਪੀਰ ਦਸਤਗੀਰ ਪਹੁੰਚੇ ਹੋਏ ਪੀਰ ਨੇ, ਉਹ ਆਪਣੀ ਅੰਤਰ ਧਿਆਨ ਹੋ ਕੇ ਉਹਨਾਂ ਮੁਰੀਦਾਂ ਦੇ ਗੁਰੂ ਜੀ ਤੱਕ ਪਹੁੰਚਣ ਤੋਂ ਪਹਿਲਾਂ ਹੀ Guru Nanak Dev Ji ਦੇ ਬਾਰੇ ਦੇ ਵਿੱਚ ਸਾਰਾ ਕੁਝ ਜਾਣ ਲੈਂਦੇ ਨੇ। ਤੇ Guru Nanak Dev Ji ਜੋ ਉਸ ਸਮੇਂ ਬਾਣੀ ਉਚਾਰਨ ਕਰ ਰਹੇ ਹੁੰਦੇ ਨੇ, ਉਹ ਪੀਰ ਦਸਤਗੀਰ ਉਸ ਬਾਣੀ ਦਾ ਸਰਵਣ ਆਪਣਾ ਅੰਤਰ ਧਿਆਨ ਹੋ ਕੇ ਪਹਿਲਾਂ ਹੀ ਕਰ ਚੁੱਕੇ ਹੁੰਦੇ ਨੇ। ਤਾਂ ਹੁਣ ਜਦੋਂ ਪੀਰ ਦੇ ਜੋ ਮੁਰੀਦ ਨੇ Guru Nanak Dev Ji ਕੋਲ ਪਹੁੰਚਦੇ ਨੇ, ਤਾਂ ਜੋ Guru Nanak Dev Ji ਤੋਂ ਬਹੁਤ ਪ੍ਰਭਾਵਿਤ ਹੁੰਦੇ ਨੇ। Guru Nanak Dev Ji ਦਾ ਆਵਾ ਮੰਡਲ ਆਪਾਂ ਔਰਾ ਕਹਿ ਸਕਦੇ ਹਾਂ, ਉਹ ਇੰਨਾ ਕੁ ਪ੍ਰਭਾਵਸ਼ਾਲੀ ਹੁੰਦਾ ਗਾ ਕਿ ਉਹ ਮੁਰੀਦਾਂ ਨੂੰ Guru Nanak Dev Ji ਖੁਦਾ ਵਾਂਗ ਜਾਪਦੇ ਨੇ। ਤੇ ਇਹੀ ਗੱਲ ਉਹ ਆ ਕੇ ਆਪਣੇ ਪੀਰ ਨੂੰ ਦੱਸਦੇ ਨੇ ਕਿ ਜੋ ਆਪਣਾ ਬਗਦਾਦ ਸ਼ਹਿਰ ਦੇ ਬਾਹਰੋਂ ਬਾਹਰ ਫਕੀਰ ਬੈਠਾ ਗਾ, ਉਸ ਦਾ ਨਾਮ ਗੁਰੂ ਨਾਨਕ ਦੇਵ ਆ ਤੇ ਉਹ ਖੁਦਾ ਦੇ ਵਾਂਗ ਜਾਪਦਾ। ਜਦੋਂ ਮੁਰੀਦਾਂ ਦੇ ਮੂੰਹੋਂ ਪੀਰ ਇਹ ਗੱਲ ਸੁਣਦਾ ਤਾਂ ਬੜਾ ਗੁੱਸੇ ਦੇ ਵਿੱਚ ਆ ਜਾਂਦਾ ਗਾ ਤੇ ਆਪਣੇ ਮੁਰੀਦਾਂ ਨੂੰ ਕਹਿੰਦਾ ਗਾ ਕਿ ਉਹ ਫਕੀਰ ਕਾਫਿਰ ਆਗਾ, ਉਹ ਆਪਣੇ ਹਜ਼ਰਤ ਮੁਹੰਮਦ ਸਾਹਿਬ ਦੇ ਉਲਟ ਬੋਲਦਾ ਤੇ ਤੁਸੀਂ ਉਸ ਨੂੰ ਖੁਦਾ ਦਾ ਦਰਜਾ ਦੇ ਰਹੇ ਹੋਗੇ।
ਇਹ ਗੱਲ ਆਖਣ ਤੋਂ ਬਾਅਦ ਪੀਰ ਆਪਣੇ ਮੁਰੀਦਾਂ ਨੂੰ ਪੱਥਰ, ਕੰਕਰ, ਰੋੜੇ ਚੁੱਕ ਕੇ ਲਿਜਾਣ ਲਈ ਕਹਿੰਦਾ ਕਿ ਚਲੋ ਆਪਾਂ ਉਸ ਕਾਫਰ ਦੇ ਕੋਲ ਚੱਲਦੇ ਹਾਂ ਤੇ ਉਸ ਨੂੰ ਪੱਥਰ ਮਾਰ ਕੇ ਉੱਥੇ ਹੀ ਫੌਤ ਕਰ ਦਿੰਦੇ ਹਾਂ। ਫੌਤ ਦਾ ਇੱਥੇ ਮਤਲਬ ਆ ਜੀ ਉਹਨਾਂ ਨੂੰ ਮੌਤ ਦੇ ਘਾਟ ਉਤਾਰ ਦਿੰਦੇ ਹਾਂ। ਇਹ ਗੱਲ ਕਹਿ ਕੇ ਪੀਰ ਆਪਣੇ ਮੁਰੀਦਾਂ ਨੂੰ ਲੈਂਦਾ ਤੇ ਗੁਰੂ ਜੀ ਦੇ ਕੋਲ ਆਉਂਦਾ ਗਾ। ਇੱਕ ਵਾਰ ਗੁਰੂ ਜੀ ਨੂੰ ਦਬਕਾ ਮਾਰਦਾ ਹੋਇਆ ਪੀਰ ਦਸਤਗੀਰ ਕਹਿੰਦਾ ਕਿ ਉਹ ਕਾਫਿਰਾ, ਤੂੰ ਕੀ ਕੁਫਰ ਤੋਲ ਰਿਹਾ? ਹਜ਼ਰਤ ਮੁਹੰਮਦ ਸਾਹਿਬ ਦੇ ਉਲਟ ਤੂੰ ਬਾਣੀ ਦਾ ਪ੍ਰਚਾਰ ਕਰ ਰਿਹਾ, ਇਹ ਸੰਗੀਤ ਬੰਦ ਕਰ। ਤੇ ਹਜ਼ਰਤ ਮੁਹੰਮਦ ਸਾਹਿਬ ਕਹਿੰਦੇ ਨੇ ਕਿ ਸੱਤ ਆਸਮਾਨ ਸੱਤ ਪਤਾਲ ਨੇ ਤੇ ਤੂੰ ਆਖਦਾ ਕਿ ਲੱਖਾਂ ਹੀ ਪਤਾਲ ਨੇ, ਲੱਖਾਂ ਹੀ ਆਕਾਸ਼ ਨੇ। ਜੋ ਪੀਰ ਦਸਤਗੀਰ ਨੇ ਇਹ ਗੱਲ ਆਖੀ ਹੁੰਦੀ ਆ, ਉਹ ਉਸ ਨੂੰ ਉਸ ਸਮੇਂ ਪਤਾ ਲੱਗਦੀ ਆ ਕਿ ਜਦੋਂ ਉਹ ਅੰਤਰ ਧਿਆਨ ਹੋ ਕੇ ਗੁਰੂ ਜੀ ਦੇ ਵੱਲੋਂ ਉਚਾਰੀ ਹੋਈ ਬਾਣੀ ਦਾ ਸਰਵਣ ਕਰ ਲੈਂਦਾ ਗਾ। ਤੇ ਗੁਰੂ ਜੀ ਪੀਰ ਦੇ ਜੋ ਉਸਨੇ ਸਵਾਲ ਕੀਤਾ ਹੁੰਦਾ ਉਸ ਦੇ ਜਵਾਬ ਵਿੱਚ ਕਹਿੰਦੇ ਨੇ ਕਿ ਪੀਰ ਦਸਤਗੀਰ ਜੀ, ਜੋ ਤੁਹਾਡੇ ਹਜ਼ਰਤ ਮੁਹੰਮਦ ਸਾਹਿਬ ਨੇ ਕਿਹਾ ਉਹ ਸਹੀ ਹੈਗਾ। ਉਹਨਾਂ ਨੇ ਸੱਤ ਆਸਮਾਨ ਦੇਖੇ, ਸੱਤ ਪਤਾਲ ਦੇਖੇ, ਉਹ ਆਪਣੀ ਜਗ੍ਹਾ ਤੇ ਸਹੀ ਨੇ। ਜਦੋਂ ਗੁਰੂ ਜੀ ਇਹ ਗੱਲ ਆਖਦੇ ਨੇ ਤਾਂ ਪੀਰ ਦੇ ਨਾਲ ਆਏ ਮੁਰੀਦ ਇੱਕ ਵਾਰ ਸ਼ਾਂਤ ਹੋ ਜਾਂਦੇ ਨੇ ਤੇ ਉਹਨਾਂ ਦੇ ਹੱਥੋਂ ਪੱਥਰ ਛੁੱਟ ਜਾਂਦੇ ਨੇ। ਤੇ ਉਸ ਤੋਂ ਬਾਅਦ ਗੁਰੂ ਜੀ ਆਖਦੇ ਨੇ ਕਿ ਜੋ ਮੈਂ ਕਿਹਾ ਉਹ ਵੀ ਸਹੀ ਆ। ਮੈਨੂੰ ਲੱਖਾਂ ਹੀ ਆਕਾਸ਼, ਲੱਖਾਂ ਹੀ ਪਤਾਲ ਦਿਖੇ ਨੇ ਤਾਂ ਮੈਂ ਲੱਖਾਂ ਆਕਾਸ਼ ਤੇ ਲੱਖਾਂ ਪਤਾਲ ਕਹੇ ਨੇ। ਤਾਂ ਪੀਰ ਦਸਤਗੀਰ ਜਵਾਬ ਦੇ ਵਿੱਚ ਕਹਿੰਦਾ ਕਿ ਤੁਸੀਂ ਸਾਬਤ ਕਰ ਸਕਦੇ ਹੋ ਕਿ ਲੱਖਾਂ ਹੀ ਆਕਾਸ਼ ਤੇ ਲੱਖਾਂ ਹੀ ਪਤਾਲ ਨੇ? ਤਾਂ Guru Nanak Dev Ji ਆਖਦੇ ਨੇ ਕਿ ਹਾਂ, ਮੈਂ ਦਿਖਾ ਸਕਦਾ ਲੱਖਾਂ ਆਕਾਸ਼, ਲੱਖਾਂ ਪਤਾਲ। ਤੁਸੀਂ ਆਪਣੇ ਮੁਰੀਦਾਂ ਦੇ ਵਿੱਚੋਂ ਜਿਸ ਤੇ ਤੁਹਾਨੂੰ ਸਭ ਤੋਂ ਵੱਧ ਭਰੋਸਾ ਹੋਵੇ ਉਸ ਨੂੰ ਮੇਰੇ ਅੱਗੇ ਭੇਜੋ ਤੇ ਮੈਂ ਉਸ ਨੂੰ ਲੱਖਾਂ ਹੀ ਆਕਾਸ਼ ਤੇ ਪਤਾਲ ਦਿਖਾ ਦੇਵਾਂਗਾ। ਤਾਂ ਪੀਰ ਦਸਤਗੀਰ ਆਪਣੇ ਮੁਰੀਦਾਂ ਵੱਲ ਦੇਖਦਾ, ਮਗਰ ਉਸ ਨੂੰ ਕਿਸੇ ਵੀ ਮੁਰੀਦ ਤੇ ਯਕੀਨ ਨਹੀਂ ਹੁੰਦਾ। ਤਾਂ ਉਹ Guru Nanak Dev Ji ਦੇ ਅੱਗੇ ਆਪਣੇ ਪੁੱਤਰ ਨੂੰ ਭੇਜਦਾ ਗਾ। ਉਸ ਦਾ ਪੁੱਤਰ ਵੀ ਪੱਕਾ ਪੰਜ ਵਕਤ ਦਾ ਨਮਾਜ਼ੀ ਤੇ ਮੌਲਵੀ ਹੁੰਦਾ ਗਾ। ਤੇ Guru Nanak Dev Ji ਪੀਰ ਦੇ ਪੁੱਤਰ ਨੂੰ ਆਪਣੇ ਅੱਗੇ ਬਿਠਾ ਲੈਂਦੇ ਨੇ ਤੇ ਬਾਣੀ ਦਾ ਉਚਾਰਨ ਕਰਨਾ ਸ਼ੁਰੂ ਕਰ ਦਿੰਦੇ ਨੇ। ਤਾਂ ਜਦੋਂ ਹੀ ਉਹ ਬਾਣੀ ਦਾ ਉਚਾਰਨ ਕਰਦੇ ਨੇ ਤਾਂ ਉਹ ਪੀਰ ਦਸਤਗੀਰ ਦੇ ਪੁੱਤਰ ਨੂੰ ਆਪਣੇ ਮਗਰ ਬਾਣੀ ਬੋਲਣ ਲਈ ਆਖਦੇ ਨੇ। ਤਾਂ ਜਿਵੇਂ ਹੀ ਪੀਰ ਦਸਤਗੀਰ ਦਾ ਪੁੱਤਰ ਉਹ ਬਾਣੀ ਦਾ ਉਚਾਰਨ ਕਰਦਾ ਗਾ ਗੁਰੂ ਜੀ ਦੇ ਮਗਰ, ਤਾਂ ਉਹ ਉਸ ਦੇ ਵਿੱਚ ਇੰਨਾ ਖੋ ਜਾਂਦਾ ਕਿ ਗੁਰੂ ਜੀ ਉਸ ਨੂੰ ਬਾਣੀ ਦਾ ਸਰਵਣ ਕਰਵਾਉਂਦੇ ਹੋਏ ਉਸ ਨੂੰ ਮੰਡਾਂ ਬ੍ਰਹਮੰਡਾਂ ਦਾ ਜੋ ਚੱਕਰ ਲਵਾ ਦਿੰਦੇ ਨੇ। ਤੇ ਗੁਰੂ ਜੀ ਜਦੋਂ ਪੀਰ ਦਸਤਗੀਰ ਦੇ ਪੁੱਤਰ ਨੂੰ ਲੈ ਕੇ ਸੱਚਖੰਡ ਸਾਹਿਬ ਪਹੁੰਚਦੇ ਨੇ ਤਾਂ ਉੱਥੇ ਜਾ ਕੇ ਉਹ ਕਹਿੰਦੇ ਨੇ ਕਿ ਘੋਰ ਕਲਯੁਗ ਦਾ ਸਮਾਂ, ਕਿ ਅੱਜ ਕੱਲ੍ਹ ਕੋਈ ਸਬੂਤ ਤੋਂ ਬਿਨਾਂ ਯਕੀਨ ਨਹੀਂ ਕਰੂਗਾ, ਤਾਂ ਅੱਜ ਆਪਾਂ ਇੱਥੇ ਪੂਰੀ ਕਰਾਮਾਤ ਵਰਤਾਉਣੇ ਆਂਗੇ ਤੇ ਇੱਥੋਂ ਕੋਈ ਐਸੀ ਚੀਜ਼ ਲੈ ਕੇ ਜਾਂਦੇ ਆਂਗੇ ਧਰਤੀ ਦੇ ਉੱਤੇ ਜੋ ਕਿ ਦੇਖ ਕੇ ਉਹਨਾਂ ਨੂੰ ਯਕੀਨ ਆ ਜਾਵੇ ਕਿ ਅਸੀਂ ਮੰਡਾਂ ਬ੍ਰਹਮੰਡਾਂ ਦੀ ਯਾਤਰਾ ਕਰਕੇ ਆਏ ਆਂਗੇ।
ਤਾਂ ਗੁਰੂ ਜੀ ਉਸ ਨੂੰ ਕਹਿੰਦੇ ਨੇ ਕਿ ਹੱਥ ਅੱਗੇ ਕਰੋ। ਤਾਂ ਜਦੋਂ ਪੀਰ ਦਾ ਪੁੱਤਰ ਅੱਗੇ ਹੱਥ ਕਰਦਾ ਤਾਂ ਗੁਰੂ ਜੀ ਉਸ ਦੇ ਹੱਥ ਉੱਪਰ ਇੱਕ ਬਾਟੇ ਦੇ ਵਿੱਚ ਕੜਾਹ ਪ੍ਰਸ਼ਾਦ ਦੀ ਦੇਗ ਪ੍ਰਗਟ ਕਰ ਦਿੰਦੇ ਨੇਗੇ। ਤਾਂ ਜਦੋਂ ਪੀਰ ਦਾ ਪੁੱਤਰ ਅੱਖਾਂ ਖੋਲ੍ਹਦਾ ਗਾ ਤਾਂ ਉਹ ਅੱਖਾਂ ਖੋਲ੍ਹਣ ਸਾਰ ਬੋਲਦਾ ਕਿ ਲੱਖਾਂ ਹੀ ਆਕਾਸ਼, ਲੱਖਾਂ ਹੀ ਪਤਾਲ, ਲੱਖਾਂ ਆਕਾਸ਼ ਨੇ, ਲੱਖਾਂ ਪਤਾਲ ਨੇ, ਗੁਰੂ ਨਾਨਕ ਦੇਵ ਹੀ ਖੁਦਾ ਹੈ। ਇਹ ਦੇਖ ਕੇ ਪੀਰ ਦਸਤਗੀਰ ਬੜਾ ਹੈਰਾਨ ਹੁੰਦਾ ਗਾ। ਜੋ ਸੱਚਖੰਡ ਸਾਹਿਬ ਤੋਂ ਬਾਟੇ ਦੇ ਵਿੱਚ ਕੜਾਹ ਪ੍ਰਸ਼ਾਦ ਲੈ ਕੇ ਆਇਆ ਸੀ ਪੀਰ ਦਾ ਪੁੱਤਰ, ਉਹ ਸਾਰਿਆਂ ਦੇ ਵਿੱਚ ਵਰਤਾਇਆ ਜਾਂਦਾ ਗਾ। ਤਾਂ ਜਦੋਂ ਕੜਾਹ ਪ੍ਰਸ਼ਾਦ ਉਸ ਪੀਰ ਵੱਲੋਂ ਛਕਿਆ ਜਾਂਦਾ ਤਾਂ ਉਹ ਗੁਰੂ ਜੀ ਨੂੰ ਪੁੱਛਦਾ, ਇਹ ਕੀ ਵਸਤ ਹੈ, ਅਸੀਂ ਤਾਂ ਪਹਿਲੀ ਵਾਰ ਚਖੀ ਆ। ਤਾਂ ਗੁਰੂ ਜੀ ਉਸ ਨੂੰ ਆਖਦੇ ਨੇ ਕਿ ਇਹ ਧੁਰ ਦਰਗਾਹ ਦੀ ਵਸਤ ਹੈ। ਤਾਂ ਉਸ ਸਮੇਂ ਪੀਰ ਦਸਤਗੀਰ ਪੁੱਛਦਾ ਕਿ ਇਸ ਨੂੰ ਦੁਬਾਰਾ ਵੀ ਬਣਾਇਆ ਜਾ ਸਕਦਾ? ਤਾਂ ਫਿਰ ਗੁਰੂ ਜੀ ਉਸ ਤੋਂ ਆਟਾ, ਖੰਡ ਤੇ ਦੇਸੀ ਘੀ ਮੰਗਵਾਉਂਦੇ ਨੇ ਤੇ ਉੱਥੇ ਕੜਾਹ ਪ੍ਰਸ਼ਾਦ ਤਿਆਰ ਕੀਤਾ ਜਾਂਦਾ ਤੇ ਸਾਰੀ ਸੰਗਤ ਦੇ ਵਿੱਚ ਪੀਰ ਨੂੰ, ਪੀਰ ਦੇ ਪੁੱਤਰ ਤੇ ਉੱਥੇ ਉਸ ਦੇ ਮੁਰੀਦਾਂ ਨੂੰ ਉਹ ਵਰਤਾਇਆ ਜਾਂਦਾ ਗਾ। ਇਸ ਤਰ੍ਹਾਂ ਇਤਿਹਾਸ ਦੇ ਵਿੱਚ ਦੂਜੀ ਸਾਖੀ ਦੇ ਮੁਤਾਬਕ ਜੋ ਕੜਾਹ ਪ੍ਰਸ਼ਾਦ ਦੀ ਸ਼ੁਰੂਆਤ ਸੀ, ਉਹ ਬਗਦਾਦ ਦੀ ਧਰਤੀ ਤੋਂ ਹੋਈ ਸੀ। ਤੇ ਇਹ ਸੀ ਜੀ Kdah Parshad da ithias ਤੇ ਉਸ ਦੇ ਸੰਬੰਧ ਦੇ ਵਿੱਚ ਦੋਨੋਂ ਸਾਖੀਆਂ ਜੋ ਆਪਾਂ ਤੁਹਾਡੇ ਨਾਲ ਸਾਂਝ ਪਾਈ। ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਮਿਲਦੇ ਹਾਂ ਕਿਸੇ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਦੇ ਲਈ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।